ਸਤਿ ਸ਼੍ਰੀ ਅਕਾਲ ਦੋਸਤੋ। ਲੋਕ ਸਭਾ ਚੋਣਾਂ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਨੇ, ਬਹੁਤ ਸਾਰੀਆਂ ਅਪਡੇਟਸ ਨੇ। ਪ੍ਰਧਾਨ ਮੰਤਰੀ ਜਿਹੜੇ ਸਾਬਕਾ ਨੇ ਆਪਣੇ ਮਨਮੋਹਨ ਸਿੰਘ, ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਪ੍ਰਧਾਨ ਮੰਤਰੀ ਮੋਦੀ ਤੇ ਤਨਕੀਦ ਵੀ ਕੀਤੀ ਗਈ ਹੈ। ਹੋਰ ਬਹੁਤ ਸਾਰੀਆਂ ਅਪਡੇਟਸ ਨੇ ਪੰਜਾਬ ਦੇ ਵਿੱਚੋਂ ਵੀ, ਪਰ ਕਿਉਂਕਿ ਜਿਹੜੀ ਆਪਾਂ ਇੱਕ ਲੜੀ ਜਿਹੜੀ ਸ਼ੁਰੂ ਕੀਤੀ ਹੈ ਆਪਣੇ ਵੀਲੌਗਸ ਦੀ, ਜਿਹਦੇ ਵਿੱਚ ਆਪਾਂ ਪੰਜਾਬ ਦੇ ਤੇਰਾਂ ਦੇ ਤੇਰਾਂ ਹਲਕਿਆਂ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਸੋ ਜੇਕਰ ਆਪਾਂ ਸ਼ੁਰੂਆਤ ਕਰੀਏ, ਜਿਵੇਂ ਕਿਹਾ ਜਾਂਦਾ ਇੱਕ ਫੇਮਸ ਡਾਇਲੌਗ ਆ ਕਿ ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਕਿ ਪੰਜਾਬ ਦੀ ਬਹੁਤ ਹੀ ਜਿਹੜੀ ਆ ਬਹੁਤ ਚਰਚਿਤ ਸੀਟ ਸੰਗਰੂਰ। ਸੋ ਇਹ ਤੋਂ ਸ਼ੁਰੂਆਤ ਕਰਕੇ ਆਪਾਂ ਜਿਹੜੀਆਂ ਬਾਕੀ ਸੀਟਾਂ ਦੇ ਉੱਤੇ ਗੱਲਬਾਤ ਕਰਨੀ ਹੈ। ਪਰ ਸਾਰਿਆਂ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ YouTube ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਸੰਗਰੂਰ ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਮੰਨੀ ਜਾਂਦੀ ਆ। ਭਗਵੰਤ ਮਾਨ ਸਾਹਿਬ ਦੋ ਵਾਰੀ ਉੱਥੋਂ ਜਿੱਤਦੇ ਰਹੇ ਨੇ ਤੇ ਜਿਹੜਾ ਪਿਛਲੀ ਵਾਰ ਚੀਜ਼ਾਂ ਬਦਲੀਆਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਜਿਮਨੀ ਚੋਣ ਜਿੱਤ ਜਾਂਦੇ ਨੇ, ਪਰ ਉਸ ਤੋਂ ਬਾਅਦ ਜਿਹੜਾ ਹੁਣ ਜਿਹੜੇ ਹਾਲਾਤ ਕਿੱਦਾਂ ਦੇ ਨੇ, ਗੁਰਮੀਤ ਸਿੰਘ meet hayer ਨੇ ਆਮ ਆਦਮੀ ਪਾਰਟੀ ਦੇ ਮਿਨਿਸਟਰ ਵੀ ਨੇ, ਪੁਰਾਣੇ ਆਗੂ ਨੇ ਆਮ ਆਦਮੀ ਪਾਰਟੀ ਦੇ। ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹਨਾਂ ਨੂੰ congress ਲੈ ਕੇ ਆਈ ਆ, ਭੁਲੱਥ ਦੇ ਜਿਹੜੇ ਐਮ ਐਲ ਏ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜਾ ਉਹਨਾਂ ਨੂੰ ਮਾਲਵੇ ਵਾਲੇ ਪਾਸੇ ਲਿਆਂਦਾ ਗਿਆ ਕਿਉਂਕਿ ਮੰਨਿਆ ਜਾਂਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਵੋਟ ਨੂੰ ਉਹ ਕਾਟ ਕਰ ਸਕਦੇ ਆ। ਤੇ ਖਹਿਰਾ ਸਾਹਿਬ ਦਾ ਇਹ ਵੀ ਕਹਿਣਾ ਕਿ ਜਿਹੜੇ ਗੁਰਮੀਤ meet hayer ਨੇ ਉਹਨਾਂ ਨੂੰ ਤਾਂ ਪਿਛ ਜਦੋਂ ਪਹਿਲੀ ਵਾਰ ਜਦੋਂ ਖਹਿਰਾ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ ਸੀ, ਉਹਨਾਂ ਨੂੰ ਤਾਂ ਉਹਨਾਂ ਦਾ ਕਹਿਣਾ ਕਿ ਟਿਕਟ ਮੈਂ ਦਵਾਈ ਸੀ ਤੇ ਭਗਵੰਤ ਮਾਨ ਤਾਂ ਇਹਨੂੰ ਰੈਡੀ ਨਹੀਂ ਸੀ ਨਾਲ ਰੱਖਣ ਨੂੰ। ਪਰ ਖੈਰ ਆਪਾਂ ਜਾਣਦੇ ਹਾਂ meet hayer ਸਾਹਿਬ ਜਿਹੜੇ ਪੁਰਾਣੇ ਆਗੂ ਨੇ ਆਮ ਆਦਮੀ ਪਾਰਟੀ ਦੇ, ਮਿਨਿਸਟਰ ਵੀ ਨੇ, ਦੂਸਰੀ ਵਾਰ ਵਿਧਾਇਕ ਬਣੇ ਸੀ ਉਹ, ਤੇ ਉਹਨਾਂ ਦਾ ਮੁਕਾਬਲਾ ਜਿਹੜਾ ਉਹ ਮੰਨਿਆ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਦਾ, meet hayer ਦਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਕਿਉਂਕਿ ਸਿਟਿੰਗ ਐਮਪੀ ਨੇ ਉੱਥੋਂ। ਸੋ ਇਹ ਕਿਹਾ ਜਾ ਰਿਹਾ ਕਿ ਕਾਫੀ ਮੁਕਾਬਲੇ ਦੇ ਵਿੱਚ ਨੇ। ਇਕਬਾਲ ਸਿੰਘ ਝੁੰਦਾ ਨੇ shiromani akali dal ਦੇ ਵੱਲੋਂ ਤੇ ਅਰਵਿੰਦ ਖੰਨਾ ਨੂੰ ਟਿਕਟ ਦਿੱਤੀ ਆ BJP ਨੇ। ਸੋ ਇਹ ਤਾਂ ਇਸ ਸਮੇਂ ਉੱਥੇ ਜਿਹੜੇ ਉਮੀਦਵਾਰ ਨੇ, ਮਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਉਹ ਆਪਾਂ ਨੂੰ ਪਤਾ ਸਾਰਾ, ਤੁਸੀਂ ਉਹਨਾਂ ਦੀ ਹਿਸਟਰੀ ਜਾਣਦੇ ਹੋ। ਤੇ ਉਹ ਜਿਹੜਾ ਇਸ ਤੋਂ ਪਿਛਲੀ ਵਾਰ ਦੀਆਂ ਚੋਣਾਂ ਦੇ ਵਿੱਚ ਤਾਂ ਬਹੁਤ ਹੀ ਘੱਟ ਵੋਟਾਂ ਮਿਲੀਆਂ ਸੀ ਉਹਨਾਂ ਨੂੰ ਜਦੋਂ ਤਰਨ ਤਾਰਨ ਤੋਂ ਖੜੇ ਹੋਏ ਸੀ ਉਹ ਆਪਣਾ ਖਡੂਰ ਸਾਹਿਬ ਵਾਲੀ ਸੀਟ ਤੋਂ, ਸੌਰੀ। ਸੋ ਉਹ ਜਿਹੜਾ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਸਿਆਸਤ ਹੈ ਜਾਂ ਮਾਨ ਸਾਹਿਬ ਦੀ ਸਿਆਸਤ ਹੈ, ਉਹਨੂੰ ਕਿਤੇ ਨਾ ਕਿਤੇ ਜੋੜ ਕੇ ਵੀ ਦੇਖਿਆ ਜਾਂਦਾ ਕਿਉਂਕਿ ਆਮ ਤੌਰ ਤੇ, ਪਰ ਉਹਨਾਂ 'ਚ ਕਾਫੀ ਫਰਕ ਹੈ ਵੈਸੇ। ਖਹਿਰਾ ਸਾਹਿਬ ਜਿਹੜਾ ਪੰਜਾਬ ਦੀਆਂ ਜਿੱਥੇ ਹੱਕ ਹੱਕੀ ਮੰਗਾਂ ਦੀ ਗੱਲ ਕਰਦੇ ਨੇ, ਉੱਥੇ ਜਿਹੜੇ ਮਾਨ ਸਾਹਿਬ ਆ ਉਹਨਾਂ ਦਾ ਮੇਨ ਮੁੱਦਾ ਜਿਹੜਾ ਹੁੰਦਾ ਉਹ ਹਮੇਸ਼ਾ ਖਾਲਿਸਤਾਨ ਦਾ ਹੁੰਦਾ। ਸੋ ਉਹਨੂੰ ਲੈ ਕੇ ਉਹ ਉਹਨਾਂ ਦਾ ਇਹ ਰਹਿੰਦਾ। ਤੇ ਸਥਿਤੀਆਂ ਇੱਥੇ ਕਦੋਂ ਬਦਲਦੀਆਂ? ਜਦੋਂ ਜਿਹੜਾ meet hayer ਦਾ ਤਾਂ ਨਾਮ ਚੱਲ ਹੀ ਰਿਹਾ ਸੀਗਾ ਆਮ ਆਦਮੀ ਪਾਰਟੀ ਦੇ ਵੱਲੋਂ, ਕਿਉਂਕਿ ਮੈਂ ਜਿਵੇਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਮੰਨੀ ਜਾਂਦੀ ਹੈ। ਇਹ ਮੰਨੀ ਕਿਉਂ ਜਾਂਦੀ ਹੈ? ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਸਮੇਂ ਸਭ ਤੋਂ ਵੱਡੇ ਲੀਡਰ ਨੇ ਤੇ ਮੁੱਖ ਮੰਤਰੀ ਨੇ, ਉਹਨਾਂ ਦਾ ਜਿਹੜਾ ਸਿਆਸੀ ਜਨਮ ਆ ਉਹ ਸੰਗਰੂਰ ਲੋਕ ਸਭਾ ਤੋਂ ਹੋਇਆ।
ਦੋ ਹਜ਼ਾਰ ਉੱਨੀ ਦੀਆਂ ਜੇਕਰ ਆਪਾਂ ਦੇਖੀਏ ਤੇ ਇਹ ਪਹਿਲਾਂ ਐਕਚੁਅਲੀ ਦੋ ਹਜ਼ਾਰ ਚੌਦਾਂ ਦੀ ਆਪਾਂ ਲੋਕ ਸਭਾ ਦੇਖਦੇ ਹਾਂ। ਭਗਵੰਤ ਮਾਨ ਸਾਹਿਬ ਨੂੰ ਪੰਜ ਲੱਖ ਤੇਤੀ ਹਜ਼ਾਰ ਦੋ ਸੌ ਸੈਂਤੀ ਵੋਟਾਂ ਮਿਲੀਆਂ ਸੀਗੀਆਂ, ਜਦਕਿ ਦੂਸਰੇ ਨੰਬਰ ਤੇ ਰਹੇ ਸੀਗੇ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੂੰ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਸੋਲਾਂ ਵੋਟਾਂ ਹਾਸਲ ਹੋਈਆਂ ਸੀਗੀਆਂ। ਵਿਜੇ ਇੰਦਰ ਸਿੰਗਲਾ ਸੀਗੇ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਦਸ ਵੋਟਾਂ ਦੇ ਨਾਲ ਤੀਸਰੇ ਨੰਬਰ ਤੇ congress ਦੇ। ਫਿਰ ਆਉਂਦੀ ਵੀਹ ਸੌ ਉੱਨੀ, ਵੀਹ ਸੌ ਉੱਨੀ ਵੀਹ ਸੌ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਚਾਰ ਐਮਪੀ ਜਿੱਤਦੇ ਨੇ, ਸਭ ਤੋਂ ਵੱਡੇ ਮਾਰਜਨ ਨਾਲ ਮਾਨ ਸਾਹਿਬ ਜਿੱਤੇ ਸੀ। ਉਸ ਤੋਂ ਬਾਅਦ ਵੀਹ ਸੌ ਉੱਨੀ ਦੇ ਵਿੱਚ ਭਗਵੰਤ ਮਾਨ ਇਕੱਲੇ ਇਕਲੌਤੇ ਐਮਪੀ ਬਣਦੇ ਨੇ ਜਿਹੜਾ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੂੰ ਚਾਰ ਲੱਖ ਤੇਰਾਂ ਹਜ਼ਾਰ ਪੰਜ ਸੌ ਇਕਾਹਠ ਵੋਟਾਂ ਮਿਲਦੀਆਂ ਨੇ, ਜਦਕਿ ਕੇਵਲ ਸਿੰਘ ਢਿੱਲੋਂ ਇੰਡੀਅਨ ਨੈਸ਼ਨਲ congress ਦੇ, ਜਿਨ੍ਹਾਂ ਨੂੰ ਤਿੰਨ ਲੱਖ ਤਿੰਨ ਹਜ਼ਾਰ ਤਿੰਨ ਸੌ ਪੰਜਾਹ ਵੋਟਾਂ ਮਿਲਦੀਆਂ ਨੇ। ਪਰਮਿੰਦਰ ਸਿੰਘ ਢੀਂਡਸਾ shiromani akali dal ਦੇ ਵੱਲੋਂ ਦੋ ਲੱਖ ਤਰੇਹਠ ਹਜ਼ਾਰ ਤੇ ਚਾਰ ਸੌ ਅਠਾਨਵੇਂ ਵੋਟਾਂ ਲੈ ਕੇ ਜਾਂਦੇ ਨੇ ਤੇ ਸਰਦਾਰ simranjit ਸਿੰਘ ਮਾਨ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੂੰ ਅਠਤਾਲੀ ਹਜ਼ਾਰ ਤੇ ਤਿੰਨ ਸੌ ਪੈਂਹਠ ਵੋਟਾਂ ਮਿਲੀਆਂ ਸੀ, ਜਦਕਿ ਇਸੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਜਿਹੜਾ ਜਦੋਂ ਦੁਬਾਰਾ ਜਿਮਨੀ ਚੋਣ ਹੁੰਦੀ ਆ ਤੇ ਇਹਨਾਂ ਨੂੰ ਜਿਹੜੀਆਂ ਦੋ ਲੱਖ ਤਰਵੰਜਾ ਹਜ਼ਾਰ ਤੇ ਇੱਕ ਸੌ ਚੁਰੰਜਾ ਵੋਟਾਂ ਹਾਸਲ ਹੁੰਦੀਆਂ। ਸੋ ਕਾਫੀ ਫਰਕ ਜਿਹੜਾ ਉੱਥੇ ਤੁਸੀਂ ਦੇਖ ਸਕਦੇ ਆ। ਤੇ ਇਹ ਜਿਹੜਾ ਇੱਕ ਵੱਡਾ ਗੜ੍ਹ ਰਿਹਾ ਇਹ shiromani akali dal ਦਾ ਵੀ ਜਾਂ congress ਦੇ ਵੀ ਕਾਫੀ ਵੋਟਰਸ ਨੇ। ਤੁਸੀਂ ਪਰਮਿੰਦਰ ਸਿੰਘ ਢੀਂਡਸਾ ਦੀ ਵੋਟ ਦੇਖ ਲਓ, ਦੋ ਲੱਖ ਤਰੇਹਠ ਹਜ਼ਾਰ ਆ ਵੀਹ ਸੌ ਉੱਨੀ ਦੇ ਵਿੱਚ। ਵੀਹ ਸੌ ਚੌਦਾਂ ਦੇ ਵਿੱਚ ਜਿਹੜੇ ਆ ਹੈਗੇ ਨੇ ਆਪਣੇ ਸੁਖਦੇਵ ਸਿੰਘ ਢੀਂਡਸਾ, ਜਿਹੜੇ ਉਹਨਾਂ ਦੇ ਪਿਤਾ ਜੀ ਨੇ, ਤਿੰਨ ਲੱਖ ਇੱਕੀ ਹਜ਼ਾਰ ਆ। ਸੋ ਇਸੇ ਕਰਕੇ ਜਿਹੜਾ ਇਹ ਸੰਗਰੂਰ ਵਾਲੀ ਸੀਟ ਤੇ ਕਾਫੀ ਜ਼ਿਆਦਾ ਜਿਹੜਾ ਇਹ ਇਹਦੀ ਗੱਲ ਇਸ ਕਰਕੇ ਵੀ ਹੋ ਰਹੀ ਸੀਗੀ ਕਿ shiromani akali dal ਦੇ ਵਿੱਚ ਜਿਹੜੇ ਕਲੈਸ਼ਸ ਨੇ ਕਿ ਢੀਂਡਸਾ ਪਰਿਵਾਰ ਖਫਾ ਹੋ ਗਿਆ ਜਦੋਂ ਪਹਿਲਾਂ ਉਹ ਦੁਬਾਰਾ shiromani akali dal ਦੇ ਵਿੱਚ ਆਉਂਦੇ ਨੇ। ਮੰਨਿਆ ਜਾ ਰਿਹਾ ਸੀਗਾ ਕਾਫੀ ਇਹ ਇਹਨੂੰ ਲੈ ਕੇ ਕਿ ਜਿਹੜਾ ਵੀ ਉਹ ਉਹਨਾਂ ਨੂੰ ਟਿਕਟ ਮਿਲੇਗੀ, ਪਰਮਿੰਦਰ ਸਿੰਘ ਢੀਂਡਸਾ ਇੱਥੋਂ ਐਮਪੀ ਦੇ ਉਮੀਦਵਾਰ ਹੋ ਸਕਦੇ ਨੇ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲਦੀ। ਉਸ ਤੋਂ ਬਾਅਦ ਢੀਂਡਸਾ ਪਰਿਵਾਰ ਦਾ ਜਿਹੜਾ ਇੱਕ ਉਹਨਾਂ ਦੇ ਵੱਲੋਂ ਉਹਨਾਂ ਨੇ ਆਪਣੀਆਂ ਗੱਲਾਂ ਵੀ ਰੱਖੀਆਂ ਕਿ ਸਾਡੇ ਨਾਲ ਧੋਖਾ ਹੋਇਆ ਜਾਂ ਸਾਨੂੰ ਦੱਸਿਆ ਨਹੀਂ ਗਿਆ। ਸੁਖਬੀਰ ਸਿੰਘ ਬਾਦਲ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹ ਗੱਲ ਦੱਸਤੀ ਸੀਗੀ। ਸੋ ਖੈਰ ਆਪੋ ਆਪਣਾ ਜਿਹੜਾ ਆਰਗੂਮੈਂਟ ਸਾਰਿਆਂ ਨੇ ਪੇਸ਼ ਕੀਤਾ। ਉਸ ਤੋਂ ਬਾਅਦ ਜਿਹੜਾ ਤਕਰੀਬਨ ਕਲੀਅਰ ਹੋ ਗਿਆ, ਇਕਬਾਲ ਸਿੰਘ ਝੁੰਦਾ ਜਿਹੜੇ ਇਹ shiromani akali dal ਦੇ ਵੱਲੋਂ ਇਹਨਾਂ ਨੇ ਇੱਕ ਇਹਨਾਂ ਦੀ ਡਿਸਪਲਿਨਰੀ ਕਮੇਟੀ ਸੀ ਜਾਂ ਜੋ ਵੀ ਇੱਕ ਕਮੇਟੀ ਬਣਾਈ ਗਈ ਸੀ, ਝੁੰਦਾ ਕਮੇਟੀ ਜਿਹਨੂੰ ਕਿਹਾ ਜਾਂਦਾ, ਉੱਤੇ ਕਾਫੀ ਜ਼ਿਆਦਾ ਉਹਨੂੰ ਲੈ ਕੇ ਗੱਲਬਾਤ ਵੀ ਹੁੰਦੀ ਰਹੀ। ਤੇ ਬਾਦਲ ਸਾਹਿਬ ਦਾ, ਸੁਖਬੀਰ ਸਿੰਘ ਬਾਦਲ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਪਹਿਲਾਂ ਹੀ ਜਿਹੜਾ ਢੀਂਡਸਾ ਪਰਿਵਾਰ ਤੱਕ ਇਹ ਗੱਲ ਪਹੁੰਚਾਤੀ ਸੀ ਕਿ ਆਪਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੇਖ ਲਵਾਂਗੇ ਜਾਂ ਹੋਰ ਚੀਜ਼ਾਂ ਦੇਖ ਲਵਾਂਗੇ, ਪਰ ਕਿਉਂਕਿ ਇਕਬਾਲ ਸਿੰਘ ਝੁੰਦਾ ਉਹਨਾਂ ਨੂੰ ਅਸੀਂ ਪਹਿਲਾਂ ਪ੍ਰੋਮਿਸ ਕੀਤਾ ਹੋਇਆ ਸੰਗਰੂਰ ਤੋਂ ਜਿਹੜੀ ਐਮਪੀ ਦੀ ਟਿਕਟ ਦਾ। ਸੋ ਖੈਰ ਇਹ ਇਹ ਇੱਕ ਪਾਸੇ ਇਹ ਇੱਥੇ ਸਮੀਕਰਨ ਰਹੇ, ਲਗਾਤਾਰ ਇਹ ਸੀਟ ਜਿਹੜੀ ਖਬਰਾਂ ਦੇ ਵਿੱਚ ਰਹੀ shiromani akali dal ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ, ਕਿਉਂਕਿ ਉਹਨਾਂ ਦੀ ਮੇਨ ਸੀਟ ਆ ਇਹ ਭਗਵੰਤ ਮਾਨ ਦੀ ਸੀਟ ਸੀਗੀ ਤੇ ਹਾਰ ਗਏ ਸੀ ਜਿਮਨੀ ਚੋਣ ਤੇ, ਇਸ ਕਰਕੇ ਕਾਫੀ ਅਹਿਮ ਸੀਗੀ ਕਿ ਇੱਥੇ ਕਿਹਨੂੰ ਖੜ੍ਹਾ ਕਰਦੇ ਨੇ। ਫਿਰ ਨਾਲ ਦੀ ਨਾਲ ਜਦੋਂ ਸੁਖਪਾਲ ਸਿੰਘ ਖਹਿਰਾ ਆਉਂਦੇ ਨੇ ਫਿਰ ਇੱਕ ਹੋਰ ਡਿਬੇਟ ਸ਼ੁਰੂ ਹੋ ਜਾਂਦੀ ਆ। ਪਰ ਫਿਰ ਇਹਦੇ ਵਿੱਚ ਇੱਕ ਵੱਖਰਾ ਮੋੜ ਆਉਂਦਾ ਜਦੋਂ ਕਿ ਜਿਹੜੇ dalbir ਸਿੰਘ goldy ਨੇ, ਜਿਹੜੇ ਕਿ ਜਿਹੜਾ congress ਦੇ ਬੰਨਿਓ ਲੜਦੇ ਰਹੇ ਨੇ, ਭਗਵੰਤ ਮਾਨ ਦੇ ਖਿਲਾਫ ਲੜੇ ਸੀਗੇ ਧੂਰੀ ਵਿਧਾਨ ਸਭਾ ਦੇ ਵਿੱਚ ਤੇ ਸੰਗਰੂਰ ਤੋਂ ਉਹ ਜਿਮਨੀ ਚੋਣ ਵੀ ਲੜੇ ਜਦੋਂ ਮਾਨ ਸਾਹਿਬ ਜਿੱਤੇ ਨੇ, ਸਿਮਰਨਜੀਤ ਸਿੰਘ ਮਾਨ ਸਾਹਿਬ।
ਤੇ ਫਿਰ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਉਹ ਵਿਰੋਧ ਨਹੀਂ ਕਰਦੇ, ਕਹਿੰਦੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਚੱਲਾਂਗੇ, ਪਰ ਪਾਰਟੀ ਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਪਹਿਲਾਂ ਦੱਸਣਾ ਚਾਹੀਦਾ ਸੀ, ਨਾਰਾਜ਼ਗੀ ਜ਼ਾਹਰ ਕਰਦੇ ਨੇ। ਫਿਰ ਉਹਨਾਂ ਦੇ ਵੱਲੋਂ ਇੱਕ ਸ਼ੇਰੋ ਸ਼ਾਇਰੀ ਹੁੰਦੀ ਆ, ਉਸ ਸ਼ੇਰੋ ਸ਼ਾਇਰੀ ਤੇ ਲਗਾਤਾਰ ਪੰਜਾਬ ਦੇ ਮੀਡੀਆ ਦੇ ਵਿੱਚ ਗੱਲਬਾਤ ਹੁੰਦੀ ਹੈ। ਤੇ ਦੋ ਕੁ ਦਿਨਾਂ ਬਾਅਦ ਆਮ ਆਦਮੀ ਪਾਰਟੀ ਦੇ ਜਿੱਦਾਂ ਆਪਾਂ ਬੈਠੇ ਆ, ਇਧਰਲੇ ਪਾਸੇ ਗੋਲਡੀ ਸਾਹਿਬ ਬੈਠੇ ਆ, ਇਧਰਲੇ ਪਾਸੇ ਮਾਨ ਸਾਹਿਬ ਬੈਠੇ ਆ, ਇੱਧਰ ਜਿਹੜਾ ਆਪਣੇ meet hayer ਸਾਹਿਬ ਨੇ, ਤੇ ਉਹ ਪ੍ਰੈਸ ਕਾਨਫਰੰਸ ਹੁੰਦੀ ਆ ਤੇ dalbir goldy ਚੱਲ ਜਾਂਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ। ਜਿਹੜੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਫੇਵਰੇਟ ਮੰਨਿਆ ਜਾ ਰਿਹਾ ਸੀ ਇੱਥੇ, ਦੱਸਦੇ ਆ ਕਿ ਉਹਦੇ ਨਾਲ ਸਮੀਕਰਨ ਕਾਫੀ ਬਦਲ ਗਿਆ, ਗੋਲਡੀ ਸਾਹਿਬ ਦਾ ਕਾਫੀ ਆਧਾਰ ਹੈਗਾ। ਸੋ ਇਹ ਹੁਣ ਸੰਗਰੂਰ ਦੀ ਸੀਟ ਕਿੱਦਾਂ ਪਲੇ ਆਊਟ ਕਰੂਗੀ, ਇਹ ਬੜਾ ਦੇਖਣ ਵਾਲਾ ਰਹਿਣਾ ਕਿ ਇਹਦੇ ਵਿੱਚ ਕਿਸ ਤਰੀਕੇ ਨਾਲ ਜਿਹੜੀਆਂ ਸਥਿਤੀਆਂ ਬਣਦੀਆਂ। ਸੋ ਆਪਾਂ ਜਿਹੜਾ ਸੰਗਰੂਰ ਦੇ ਨਾਲ ਨਾਲ ਜੇਕਰ ਆਪਾਂ ਅੱਗੇ ਚੱਲੀਏ ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਹੁਸ਼ਿਆਰਪੁਰ ਦੀ। ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਆ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਪਾਰਟੀ ਦੇ ਵੱਲੋਂ ਕੌਣ ਕੌਣ ਕਿਹਨੂੰ ਕਿਹਨੂੰ ਟਿਕਟ ਮਿਲੀ ਆ। ਅਨੀਤਾ ਸੋਮ ਪ੍ਰਕਾਸ਼ ਜੀ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਯਾਮਨੀ ਗੋਮਰ ਨੇ congress ਦੇ ਵੱਲੋਂ, ਇਸੇ ਤਰੀਕੇ ਨਾਲ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਡਾਕਟਰ ਰਾਜ ਕੁਮਾਰ ਤੇ ਚੱਬੇਵਾਲ, ਸੋਹਣ ਸਿੰਘ ਠੰਡਲ ਨੇ shiromani akali dal ਦੇ ਵੱਲੋਂ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿਹੜੇ ਆ ਇਹ ਵੀ congress ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਤੇ ਇਹਨਾਂ ਨੂੰ ਟਿਕਟ ਮਿਲ ਗਈ। ਤੇ ਜਿਹੜੇ ਅਨੀਤਾ ਸੋਮ ਪ੍ਰਕਾਸ਼ ਨੇ ਇਹ ਇਹ ਜਿਹੜੇ ਲਾਸਟ ਪਿਛਲੀ ਵਾਰ ਐਮਪੀ ਸੀਗੇ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਧਰਮ ਪਤਨੀ ਨੇ ਸੋਮ ਪ੍ਰਕਾਸ਼ ਜੀ ਜਿਹੜੇ ਆ ਮਿਨਿਸਟਰ ਵੀ ਨੇ, ਤੇ ਉਹ ਹੈਗਾ ਉਹਨਾਂ ਦਾ ਵੀ ਇਲਾਕੇ ਦੇ ਵਿੱਚ ਐਮ ਐਲ ਏ ਦੇ ਜਿਹੜੇ ਆ ਵੀ ਬਣਦੇ ਰਹੇ ਨੇ ਉਹ। ਇਹਦੇ ਨਾਲ ਨਾਲ ਇਹਨਾਂ ਤੋਂ ਪਹਿਲਾਂ ਵੀ ਜਿਹੜੀ ਟਿਕਟ ਆ ਉਹ ਜਿਹੜੀ ਐਮਪੀਸ਼ਿਪ ਆ ਉਹ ਇਹਨਾਂ ਦੀ BJP ਦੇ ਕੋਲ ਹੀ ਸੀ ਇਹ ਸੀਟ ਜਿਹੜੀ ਆ ਇਹ ਤੇ ਸੋਮ ਪ੍ਰਕਾਸ਼ ਜੀ ਤੋਂ ਪਹਿਲਾਂ। ਸੋ ਇਹ ਹੁਸ਼ਿਆਰਪੁਰ ਦੀ ਸੀਟ ਦੇ ਉੱਤੇ ਜਿਹੜਾ ਮੰਨਿਆ ਜਾ ਰਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਤਗੜੀ ਟੱਕਰ ਦੇ ਰਹੇ ਨੇ। ਬਾਕੀ ਜਿਵੇਂ ਮੈਂ ਕਿਹਾ ਕਿ ਇਨਕੰਬੈਂਟ ਜਿਹੜੇ ਨੇ ਉਹ ਸੋਮ ਪ੍ਰਕਾਸ਼ ਜੀ ਆ ਤੇ ਉਹਨਾਂ ਦੀ ਧਰਮ ਪਤਨੀ ਜਿਹੜਾ BJP ਦੇ ਵੱਲੋਂ ਚੋਣ ਲੜ ਰਹੇ ਨੇ। ਸੋ ਇਹ BJP ਦੇ ਲਈ ਕਾਫੀ ਅਹਿਮ ਰਹਿਣ ਵਾਲੀ ਹੈ ਇਹ ਸੀਟ, ਕਿਉਂਕਿ ਲਗਾਤਾਰ ਇੱਥੋਂ ਉਹ ਜਿੱਤਦੇ ਰਹੇ ਨੇ। ਸੋ ਜੇਕਰ ਆਪਾਂ ਦੇਖੀਏ ਤਾਂ ਵੀਹ ਸੌ ਉੱਨੀ ਦੇ ਵਿੱਚ ਸੋਮ ਪ੍ਰਕਾਸ਼ ਜੀ ਨੂੰ ਚਾਰ ਲੱਖ ਇੱਕੀ ਹਜ਼ਾਰ ਤਿੰਨ ਸੌ ਵੀਹ ਵੋਟਾਂ ਹਾਸਲ ਹੋਈਆਂ ਸੀਗੀਆਂ। ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਲੜ ਰਹੇ ਨੇ, ਇਹ congress ਦੇ ਵੱਲੋਂ ਸੀਗੇ ਜਿਨ੍ਹਾਂ ਨੂੰ ਤਿੰਨ ਲੱਖ ਬਹੱਤਰ ਹਜ਼ਾਰ ਤੇ ਸੱਤ ਸੌ ਨੱਬੇ ਵੋਟਾਂ ਮਿਲੀਆਂ ਸੀਗੀਆਂ। ਇੱਥੇ ਬੀ ਐਸ ਪੀ ਦਾ ਵੀ ਕਾਫੀ ਆਧਾਰ ਆ ਜੀ ਤੇ ਬਹੁਜਨ ਸਮਾਜ ਪਾਰਟੀ ਦਾ ਖੁਸ਼ੀ ਰਾਮ ਨੂੰ ਇੱਕ ਲੱਖ ਅਠਾਈ ਹਜ਼ਾਰ ਪੰਜ ਸੌ ਚੌਂਹਠ ਵੋਟਾਂ ਹਾਸਲ ਹੋਈਆਂ ਸੀਗੀਆਂ ਵੀਹ ਸੌ ਉੱਨੀ ਦੀ ਜਿਹੜੀ ਆ ਲੋਕ ਸਭਾ ਦੇ ਵਿੱਚ। ਜੇਕਰ ਵੀਹ ਸੌ ਚੌਵੀ 'ਤੇ ਆਪਾਂ ਆਈਏ ਤਾਂ ਜਿਹੜੇ ਵਿਜੇ ਸਾਂਪਲਾ ਜੀ ਆ ਉਹ BJP ਦੇ ਵੱਲੋਂ ਇੱਥੋਂ ਜਿੱਤੇ ਸੀਗੇ ਤਿੰਨ ਲੱਖ ਛਿਆਲੀ ਹਜ਼ਾਰ ਛੇ ਸੌ ਤਰਤਾਲੀ ਵੋਟਾਂ ਲੈ ਕੇ। ਮਹਿੰਦਰ ਸਿੰਘ ਕੇਪੀ congress ਦੇ ਵੱਲੋਂ ਤਿੰਨ ਲੱਖ ਤੇਤੀ ਹਜ਼ਾਰ ਤੇ ਇਕਾਹਠ ਵੋਟਾਂ ਲੈ ਕੇ ਗਏ ਸੀਗੇ ਤੇ ਯਾਮਨੀ ਗੋਮਰ ਜਿਹੜੇ ਕਿ ਹੁਣ congress ਦੇ ਵੱਲੋਂ ਖੜ੍ਹੇ ਆ, ਉਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀਗੇ, ਉਹਨਾਂ ਨੂੰ ਦੋ ਲੱਖ ਤੇਰ੍ਹਾਂ ਹਜ਼ਾਰ ਤੇ ਤਿੰਨ ਸੌ ਅਠਾਸੀ ਵੋਟਾਂ ਪਈਆਂ ਸੀਗੀਆਂ। ਇਹ ਦੋ ਹਜ਼ਾਰ ਚੌਦਾਂ ਜਦੋਂ ਚਾਰ ਐਮ ਪੀ ਪੰਜਾਬ ਨੇ ਜਿਤਾਏ ਸੀ ਆਮ ਆਦਮੀ ਪਾਰਟੀ ਦੇ, ਤੇ ਉਦੋਂ ਹਾਲਾਂਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ ਉਹਨਾਂ ਦਾ ਚਾਲੀ ਹਜ਼ਾਰ ਚਾਰ ਸੌ ਸਤਾਨਵੇਂ ਵੋਟਾਂ ਹੀ ਹਾਸਲ ਕਰ ਪਾਏ ਸੀਗੇ। ਸੋ ਕਾਫੀ ਵੋਟ ਕਹਿ ਲਓ ਕਿ ਉਹ ਆਮ ਆਦਮੀ ਪਾਰਟੀ ਨੂੰ ਚਲੇ ਗਈ ਸੀ, ਪਰ ਵੀਹ ਸੌ ਉੱਨੀ ਦੇ ਵਿੱਚ ਫਿਰ ਸਥਿਤੀਆਂ ਬਦਲ ਜਾਂਦੀਆਂ, ਆਮ ਆਦਮੀ ਪਾਰਟੀ ਬਹੁਤ ਹੇਠਾਂ ਆ ਜਾਂਦੀ ਆ। ਹੁਣ ਕਿਉਂਕਿ ਪੰਜਾਬ ਦੇ ਵਿੱਚ ਸੱਤਾ ਆ ਆਮ ਆਦਮੀ ਪਾਰਟੀ ਦੀ, ਸੋ ਇਸ ਕਰਕੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੁਣ ਹੁਸ਼ਿਆਰਪੁਰ ਦੇ ਵਿੱਚ ਜਿਹੜੀਆਂ ਸਥਿਤੀਆਂ ਉਹ ਵੱਖਰੀਆਂ ਜਿਹੜੀਆਂ ਹੋ ਸਕਦੀਆਂ। ਸੋ ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰ ਲਈਏ ਜਿਹੜਾ ਜੀ ਗੁਰਦਾਸਪੁਰ ਦੀ, ਕਿਉਂਕਿ ਕਾਫੀ ਸੀਟਾਂ ਨੇ, ਸੋ ਜ਼ਿਆਦਾ ਟਾਈਮ ਤੁਹਾਡਾ ਆਪਾਂ ਨਾ ਲਈਏ, ਤੇ ਗੁਰਦਾਸਪੁਰ ਦੇ ਵਿੱਚ ਜੀ congress ਦੇ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਤੇ BJP ਨੇ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਹੜੀ ਆ ਟਿਕਟ ਦਿੱਤੀ ਆ, shiromani akali dal ਦੇ ਦਲਜੀਤ ਸਿੰਘ ਚੀਮਾ ਨੇ। ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜੇ aam adami party ਦੇ ਵੱਲੋਂ ਨੇ ਉਹ ਹੈਗੇ ਨੇ ਅਮਨ ਸ਼ੇਰ ਸਿੰਘ। ਤੇ ਇਹ ਜਿਹੜੇ ਆ ਇੱਥੇ ਸੁਖਜਿੰਦਰ ਸਿੰਘ ਰੰਧਾਵਾ, ਕੋਈ ਉਹਨਾਂ ਨੂੰ ਵੀ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ, ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਸੀ, ਉਹ ਡਿਪਟੀ ਮੁੱਖ ਮੰਤਰੀ ਰਹੇ ਨੇ, ਜੇਲ੍ਹਾਂ ਦੇ ਮੰਤਰੀ ਰਹੇ ਨੇ। ਜੇਲ੍ਹਾਂ ਦੇ ਮੰਤਰੀ ਹੁੰਦੇ ਲੱਖਾ ਸਿਧਾਣਾ ਦੇ ਨਾਲ ਉਹਨਾਂ ਦੀ ਗੱਲਬਾਤ ਮੀਡੀਆ ਦੇ ਵਿੱਚ ਉਹ ਬਹੁਤ ਚਰਚਾ ਦੇ ਵਿੱਚ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ। ਫਿਰ ਜਿਹੜਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ ਗਿਆ ਕੁਰਸੀ ਤੋਂ, ਉਦੋਂ ਵੀ ਮੋਹਰੇ ਮੋਹਰੇ ਸੀ, ਜਿਵੇਂ ਕਿਹਾ ਕਿ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਿਆ, ਕਾਫੀ ਇਹ ਉਹਨਾਂ ਦਾ ਨਾਮ ਚੱਲਦਾ ਰਿਹਾ ਕਿ ਉਹ ਜਿਹੜੇ ਆ ਇੱਥੋਂ ਮੁੱਖ ਮੰਤਰੀ ਬਣਨ ਜਾ ਰਹੇ ਨੇ, ਪਰ ਜਿਹੜਾ ਨਹੀਂ ਉਹ ਉਹਨਾਂ ਦੀ ਕਹਿ ਲਓ ਕਿ ਅਖੀਰ 'ਤੇ ਆ ਕੇ ਉਹਨਾਂ ਨੂੰ ਜਿਹੜਾ ਨਾ ਹੋ ਗਈ ਤੇ ਚੰਨੀ ਸਾਹਿਬ ਜਿਹੜੇ ਆ ਉਹ ਮੁੱਖ ਮੰਤਰੀ ਬਣ ਜਾਂਦੇ ਨੇ। ਇਹਨੂੰ ਲੈ ਕੇ ਲਗਾਤਾਰ ਜਿਹੜੇ ਆ ਸੁਨੀਲ ਜਾਖੜ ਹਜੇ ਤੱਕ ਜਿਹੜੇ ਆ ਉਹ ਇਹ 'ਤੇ ਕਟਾਕਸ਼ ਕਰਦੇ ਨੇ ਵੀ congress ਪਾਰਟੀ ਦੇ ਉੱਤੇ ਕਾਫੀ ਕੁਛ ਉਹ ਬਿਆਨਬਾਜ਼ੀ ਉਹਨਾਂ ਦੀ, ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਜਿਹਦੇ ਵਿੱਚ ਕਾਫੀ ਖਫਾ ਨੇ ਉਹ congress ਪਾਰਟੀ ਤੋਂ ਇਸ ਦੇ ਚੱਲਦਿਆਂ ਕਿ ਉਹਨਾਂ ਨੇ ਜਿਹੜਾ ਪਹਿਲਾਂ, ਕਿਉਂਕਿ ਉਹ ਉਹਨਾਂ ਦਿਨਾਂ 'ਚ ਇਹ ਗੱਲ ਆਈ ਸੀਗੀ, ਸੁਨੀਲ ਜਾਖੜ ਸਾਹਿਬ ਨੇ ਵੀ ਕਿਹਾ ਮੀਡੀਆ ਦੇ ਵਿੱਚ ਵੀ, ਪ੍ਰੋ ਪੰਜਾਬ ਨੇ ਖਬਰ ਬ੍ਰੇਕ ਕੀਤੀ ਸੀਗੀ ਕਿ ਤਰਤਾਲੀ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਵੋਟ ਕੀਤਾ ਤੇ ਬਾਅਦ ਵਿੱਚ ਜਿਹੜਾ ਸੁਨੀਲ ਜਾਖੜ ਸਾਹਿਬ ਨੂੰ ਨਹੀਂ ਬਣਾਇਆ ਗਿਆ। ਤੇ ਇਹਨਾਂ ਦੀ congress ਪਾਰਟੀ ਦੇ ਦੀ ਇੱਕ ਵੱਡੀ ਲੀਡਰ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਸਿੱਖ ਮੁੱਖ ਮੰਤਰੀ ਹੋਣਾ ਚਾਹੀਦਾ, ਜੋ ਕਿ ਬਿਲਕੁਲ ਇੱਕ ਬੇਹੁਦਾ ਜਿਹੀ ਗੱਲ ਹੈ, ਟੂ ਬੀ ਵੈਰੀ ਓਨੈਸਟ। ਜਿਵੇਂ ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹੀ ਸੀਗੀ ਕਿ ਕਾਬਲੀਅਤ ਮੇਨ ਚੀਜ਼ ਹੋਣੀ ਚਾਹੀਦੀ ਆ। ਪੰਜਾਬ ਜਦੋਂ ਅਸੀਂ ਇਹ ਕਹਿੰਦੇ ਆ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਪੰਜਾਬ ਸਾਰਿਆਂ ਦਾ। ਸੋ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਲਈ ਇਹ ਕੋਈ ਕੁਆਲੀਫਿਕੇਸ਼ਨ ਨਹੀਂ ਕਿ ਉਹ ਕਿਹੜੇ ਧਰਮ ਦਾ ਆ। ਪੰਜਾਬ ਦਾ ਮੁੱਖ ਮੰਤਰੀ ਬਣਨ ਲਈ ਕੁਆਲੀਫਿਕੇਸ਼ਨ ਇਹ ਹੋਣੀ ਚਾਹੀਦੀ ਆ ਕਿ ਉਹਦੇ ਵਿੱਚ ਸਿਆਸੀ ਸੂਝ-ਬੂਝ ਕਿੰਨੀ ਆ ਤੇ ਉਹ ਸੂਬੇ ਨੂੰ ਲੀਡ ਕਿੱਦਾਂ ਕਰ ਸਕਦਾ। ਨੋ ਡਾਊਟ ਸੁਨੀਲ ਸੁਨੀਲ ਜਾਖੜ ਸਾਹਿਬ ਬਹੁਤ ਚੰਗੇ ਤੇ ਸੂਝਵਾਨ ਆਗੂ ਨੇ। ਸੋ ਖੈਰ ਇਹ ਜਿਹੜੀ ਆ ਕਿਉਂਕਿ ਗੁਰਦਾਸਪੁਰ ਦੀ ਸੀਟ ਤੋਂ ਲੜਦੇ ਵੀ ਰਹੇ ਨੇ, ਸੋ ਇਸ ਕਰਕੇ ਜੇਕਰ ਖੈਰ ਆਪਾਂ ਦੇਖੀਏ ਤਾਂ ਇਹ ਜਿਹੜਾ ਵੀਹ ਸੌ ਉੱਨੀ ਦੇ ਵਿੱਚ ਗੁਰਦਾਸਪੁਰ ਤੋਂ ਹੀ ਉਹ ਖੜ੍ਹੇ ਸੀਗੇ ਤੇ ਸੁਨੀਲ ਜਾਖੜ ਸਾਹਿਬ ਨੂੰ congress ਦੇ ਬੰਨਿਓ ਚਾਰ ਲੱਖ ਛਿਹੱਤਰ ਹਜ਼ਾਰ ਦੋ ਸੌ ਸੱਠ ਵੋਟਾਂ ਲੈ ਕੇ ਗਏ ਸੀ ਉਹ, ਜਦ ਕਿ ਜਿੱਤ ਹੋਈ ਸੀਗੀ ਸਨੀ ਦਿਓਲ ਦੀ BJP ਦੇ ਵੱਲੋਂ।
ਪੰਜ ਲੱਖ ਅਠਵੰਜਾ ਹਜ਼ਾਰ ਤੇ ਸੱਤ ਸੌ ਉੱਨੀ ਵੋਟਾਂ ਉਹਨਾਂ ਨੂੰ ਮਿਲੀਆਂ ਸੀਗੀਆਂ। ਪੀਟਰ ਮਸੀਹ ਨੂੰ ਆਮ ਆਦਮੀ ਪਾਰਟੀ ਦਿਆਂ ਨੂੰ ਸਤਾਈ ਹਜ਼ਾਰ ਸੱਤ ਸੌ ਚੁਤਾਲੀ ਵੋਟਾਂ ਹਾਸਲ ਹੋਈਆਂ ਸੀਗੀਆਂ। ਵੀਹ ਸੌ ਚੌਦਾਂ ਦੀ ਜਿਹੜੀ ਗੁਰਦਾਸਪੁਰ ਦੀ ਲੋਕ ਸਭਾ ਸੀਗੀ, ਉਹਦੇ ਵਿੱਚ ਵਿਨੋਦ ਖੰਨਾ ਸਾਹਿਬ ਜਿਹੜੇ ਆ BJP ਦੇ ਵੱਲੋਂ ਜਿੱਤੇ ਸੀਗੇ ਚਾਰ ਲੱਖ ਬਿਆਸੀ ਹਜ਼ਾਰ ਦੋ ਸੌ ਪਚਵੰਜਾ ਵੋਟਾਂ ਲੈ ਕੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਇਸ ਸਮੇਂ ਪੰਜਾਬ ਦੇ ਆਪੋਜੀਸ਼ਨ ਲੀਡਰ ਨੇ, ਉਹਨਾਂ ਨੂੰ ਤਿੰਨ ਲੱਖ ਛਿਆਲੀ ਹਜ਼ਾਰ ਇੱਕ ਸੌ ਨੱਬੇ ਵੋਟਾਂ ਹਾਸਲ ਹੋਈਆਂ ਸੀਗੀਆਂ। ਸੁੱਚਾ ਸਿੰਘ ਛੋਟੇਪੁਰ ਉਸ ਸਮੇਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੁੰਦੇ ਸੀਗੇ, ਇੱਕ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਛਿਹੱਤਰ ਵੋਟਾਂ ਹਾਸਲ ਹੋਈਆਂ ਸੀਗੀਆਂ। ਸੁੱਚਾ ਸਿੰਘ ਛੋਟੇਪੁਰ ਉਹੀ ਨੇ ਜਿਨ੍ਹਾਂ ਨੇ ਜਿਹੜਾ ਜਿਨ੍ਹਾਂ ਦੇ ਖਿਲਾਫ ਆਮ ਆਦਮੀ ਪਾਰਟੀ ਦਾ ਕਹਿਣਾ ਸੀ ਕਿ ਕੋਈ ਸਟਿੰਗ ਜਾਂ ਕੋਈ ਵੀਡੀਓ ਆ ਜਿਹੜੀ ਆ, ਜਿਹਦੇ ਚੱਲਦੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ, ਪ੍ਰਦੇਸ਼ ਦੇ ਪ੍ਰਧਾਨ ਨੂੰ ਜਿਹੜਾ ਬਾਹਰ ਕਰ ਦਿੱਤਾ ਗਿਆ। ਹਜੇ ਤੱਕ ਕੋਈ ਵੀਡੀਓ ਜਾਂ ਸਟਿੰਗ ਜਿਹੜਾ ਲੋਕਾਂ ਦੇ ਸਾਹਮਣੇ ਨਹੀਂ ਆਇਆ। ਸੋ ਇਹ ਜਿਹੜਾ ਗੁਰਦਾਸਪੁਰ ਦੀ ਜਿਹੜੀ ਸਥਿਤੀ ਹੈ ਜੀ ਕਿ ਉੱਥੇ ਕਿਸ ਤਰੀਕੇ ਨਾਲ ਇਹ ਚੀਜ਼ਾਂ ਬਦਲਦੀਆਂ ਨੇ। ਜਿਹੜੀ ਮੈਂ ਜਿਹੜੇ ਇਹਨਾਂ ਦੀ ਗੱਲ ਕਰ ਰਿਹਾ ਆਪਣੇ ਸੁਨੀਲ ਜਾਖੜ ਸਾਹਿਬ ਦੀ, ਸੁਨੀਲ ਜਾਖੜ ਨੇ ਜਿਹੜੀ ਇੰਟਰਵਿਊ ਕੀਤੀ ਆ ਜੀ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ। ਹੁਣ ਉਹ ਕਿਸ ਤਰੀਕੇ ਨਾਲ ਪਲੇ ਆਊਟ ਕਰਦੀਆਂ ਇੱਥੇ ਆ ਕੇ, ਜਿਹੜਾ ਚੋਣਾਂ ਦੇ ਵਿੱਚ ਆ ਕੇ, ਇਹ ਕਾਫੀ ਵੇਖਣ ਵਾਲਾ ਰਹੇਗਾ। ਸੋ ਜਿਹੜਾ ਅੱਗੇ ਆਪਣੇ ਪੰਜ ਹਲਕੇ ਹੋਰ ਨੇ, ਆਉਣ ਵਾਲੇ ਵੀਲੌਗ ਦੇ ਵਿੱਚ ਉਹਨਾਂ ਤੇ ਆਪਾਂ ਗੱਲ ਕਰਾਂਗੇ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।